ਜੈ ਹਿੰਦ। ਕੱਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਇੱਕ ਅਣਪਛਾਤਾ ਵਿਅਕਤੀ ਆਇਆ ਤੇ ਉਸਨੇ ਉਹਦੇ ਨਾਲ ਸਨੈਚਿੰਗ ਕੀਤੀ ਤੇ ਉਹਨੂੰ ਘਸੀਟਿਆ ਕਾਫੀ। ਤੇ ਇਸੀ ਵੀਡੀਓ ਦਾ ਕੌਗਨੀਜ਼ੈਂਸ ਲੈਂਦੇ ਹੋਏ ਸਾਡੀ SHO division number 8 ਤੇ ਕੁਮਾਰ ਮੰਡੀ ਚੌਕੀ ਇੰਚਾਰਜ ਦੀ ਟੀਮ ਨੇ ਮੌਕੇ ਤੇ ਕਾਰਵਾਈ ਕੀਤੀ, ਮੌਕਾ ਮੁਲਾਹਿਜ਼ਾ ਕੀਤਾ ਤੇ FIR ਦਰਜ ਕੀਤੀ। ਨਾਲ ਹੀ ਹੁਣ ਆ ਜਿਹੜਾ ਇਸ ਮੁਕੱਦਮੇ ਦਾ ਮੇਨ ਇੱਕ ਹੀ ਆਰੋਪੀ ਸੀ, ਉਹ ਫੜਿਆ ਜਾ ਚੁੱਕਾ ਹੈ। ਉਹਦਾ ਨਾਮ ਹੈ ਪਵਨਦੀਪ ਉਰਫ ਮਿੱਠੂ, ਜਿਹਦੇ ਕੋਲੋਂ ਐਕਟਿਵਾ ਤੇ ਜਿਹੜਾ ਮੋਬਾਈਲ ਫੋਨ ਹੈ ਉਹ ਬਰਾਮਦ ਹੋਇਆ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ। ਧੰਨਵਾਦ।